ਡੀਜੀਪੀ ਸਾਹਿਬ Punjab, ਡੀਜੀਪੀ ਸਾਹਿਬ ਰੇਲਵੇ ਜੀ ਦੀਆਂ ਹਦਾਇਤਾਂ ਦੇ ਉੱਪਰ ਅਸੀਂ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਇਸੇ ਸੰਬੰਧੀ ਅਸੀਂ ਚੈਕਿੰਗ ਬਿਆਸ ਸਟੇਸ਼ਨ ਤੇ ਕੀਤੀ ਆ। ਸਾਰੀਆਂ ਟ੍ਰੇਨਾਂ ਚੈੱਕ ਕੀਤੀਆਂ ਤਾਂ ਕੋਈ ਟ੍ਰੇਨ ਦੇ ਰਾਹੀਂ ਕੋਈ ਡਰੱਗ ਜਾਂ ਨਜਾਇਜ਼ ਪਿਸਟਲ, ਅਸਲਾ ਕਿਸੇ ਨੂੰ ਸਪਲਾਈ ਨਾ ਕਰਦੇ ਜਾਂ ਕੋਈ ਚੋਰ ਵਗੈਰਾ ਜਾਂ ਕੋਈ ਸ਼ੱਕੀ ਪੁਰਸ਼ ਗੱਡੀ ਚੋਰੀ ਨਾ ਕਰਦੇ, ਇਸ ਕਰਕੇ ਚੈਕਿੰਗ ਕੀਤੀ ਹੈ। ਇਹ ਵੀ ਚੈੱਕ ਕੀਤਾ ਵੀ ਇੱਥੇ ਕਿੰਨੇ ਕੈਮਰੇ ਲੱਗੇ ਨੇ। 40 ਕੈਮਰੇ ਲੱਗੇ ਨੇ, ਆਰਪੀਐਫ ਕੋਲ ਉਹਦਾ ਕੰਟਰੋਲ ਆ ਤੇ ਮੁਲਾਜ਼ਮ ਵੀ ਚੈੱਕ ਕੀਤੇ ਕਿੰਨੇ ਨੇ ਇੱਥੇ, ਸਾਰੇ ਡਿਊਟੀਆਂ ਚੈੱਕ ਕੀਤੀਆਂ ਤੇ ਟ੍ਰੇਨਾਂ ਦੇ ਵਿੱਚ ਜਿਹੜੇ ਆ ਰਹੇ ਸੀ ਲੋਕ, ਉਹਨਾਂ ਦੇ ਸਮਾਨ ਦੀ ਚੈਕਿੰਗ ਕੀਤੀ ਬਰੀਕੀ ਨਾਲ।
ਸਰ, ਬਾਰਡਰ ਏਰੀਆ ਪੈਂਦਾ ਜੀ, 2-3 ਦਿਨ ਪਹਿਲਾਂ ਗ੍ਰਨੇਡ ਰਿਕਵਰ ਹੋਇਆ, ਆਰਡੀਐਕਸ ਰਿਕਵਰ ਹੋਇਆ ਬਾਰਡਰ ਬੈਲਟ ਦੇ ਵਿੱਚੋਂ।
ਤਾਂ ਇਸੇ ਕਰਕੇ ਹੀ ਸਾਡੀ ਚੈਕਿੰਗ ਚੱਲਦੀ ਰਹਿੰਦੀ ਹੈ। ਪਿੱਛੇ ਅੰਮ੍ਰਿਤਸਰ ਵੀ ਕੀਤੀ ਸੀ, ਜਲੰਧਰ, ਲੁਧਿਆਣਾ, ਹਰ ਪਾਸੇ ਚੈਕਿੰਗ ਸਾਡੀ ਚੱਲਦੀ ਰਹਿੰਦੀ ਹੈ। ਐਸੇ ਚੈਕਿੰਗ ਦੌਰਾਨ 1/1/25 ਤੋਂ ਲੈ ਕੇ 30/9/25 ਤੱਕ 300 ਗ੍ਰਾਮ ਹੀਰੋਇਨ, 47 ਕਿਲੋ ਅਫੀਮ, 177 177 177 ਕਿਲੋ ਪੋਸਤ, 49 ਕਿਲੋ ਗਾਂਜਾ, 36,000 ਨਸ਼ੀਲੀਆਂ ਗੋਲੀਆਂ ਤੇ 950 ਗ੍ਰਾਮ ਚਰਸ ਬਰਾਮਦ ਕੀਤੀ ਹੈ। ਇਸੇ ਚੈਕਿੰਗ ਦੌਰਾਨ ਅਸੀਂ 20 ਅਸਲੇ, ਨਜਾਇਜ਼ ਅਸਲੇ ਬਰਾਮਦ ਕੀਤੇ ਨੇ, ਦੋ ਚਾਕੂ ਕਮਾਨੀਦਾਰ ਬਰਾਮਦ ਕੀਤੇ ਨੇ। ਟੋਟਲ 18 ਮੁਕੱਦਮੇ ਆਰਮ ਐਕਟ ਦੇ ਦਰਜ ਹੋਏ ਨੇ, 61 ਮੁਕੱਦਮੇ ਐਨਡੀਪੀਐਸ ਦਰਜ ਕੀਤੇ ਨੇ। ਸਾਡੇ ਪੂਰੇ Punjab ਵਿੱਚ 11 ਪੁਲਿਸ ਥਾਣੇ ਨੇ, 53 ਅਸਾਲਟ ਪੋਸਟਾਂ, 33 ਚੌਂਕੀਆਂ, ਜਿੱਥੇ ਮੁਲਾਜ਼ਮ ਤਿਆਰ ਹਰ ਸਟੇਸ਼ਨ ਤੇ ਤੈਨਾਤ ਨੇ, ਜਿਹੜੇ ਕਿ ਹਰ ਵੇਲੇ ਨਿਗਰਾਨੀ ਰੱਖਦੇ ਨੇ, ਕੋਈ ਚੋਰੀ ਵਗੈਰਾ, ਕੋਈ ਸ਼ੱਕੀ ਵਿਅਕਤੀ ਜਾਂ ਕੁਛ।
ਸਰ, ਸਨੈਚਿੰਗ ਕੇਸਸ ਬੜੇ ਸਾਹਮਣੇ ਆਉਂਦੇ ਨੇ ਜੀ ਰੇਲਵੇ ਦੇ ਵਿੱਚ।
ਸਨੈਚਿੰਗ ਦੇ ਵਿੱਚ ਜਦੋਂ ਲੋਕ ਸੌਂ ਜਾਂਦੇ ਨੇ ਆਪਣਾ ਮੋਬਾਈਲ ਰੱਖ ਕੇ ਜਾਂ ਪਰਸ ਰੱਖ ਕੇ, ਉਦੋਂ ਕੋਈ ਸ਼ੱਕੀ ਵਿਅਕਤੀ ਉਹਦਾ ਪਰਸ ਚੋਰੀ ਕਰ ਲੈਂਦੇ ਨੇ ਜਾਂ ਉਹਦਾ ਮੋਬਾਈਲ ਚੋਰੀ ਕਰਕੇ ਲੈ ਜਾਂਦੇ ਆ। ਪਰ ਅਸੀਂ ਉਹ ਟਰੇਸ ਕਰਕੇ ਪਿੱਛੇ ਵੀ ਅੰਮ੍ਰਿਤਸਰ ਸ਼ਹਿਰ 'ਚ ਲੋਕਾਂ ਦੇ ਮੋਬਾਈਲ ਵਾਪਸ ਕਰਾਏ ਨੇ, 33 ਮੋਬਾਈਲ। ਇਸ ਤਰੀਕੇ ਨਾਲ ਅਸੀਂ ਉਹਨੂੰ ਵਾਪਸ ਕਰ ਦਿੰਦੇ ਹਾਂ ਫਿਰ ਰਿਕਵਰ ਕਰਕੇ।
ਕੋਈ ਖਾਸ ਇੰਸਟਰਕਸ਼ਨ?
ਇਹਨਾਂ ਨੂੰ ਲੋਕਾਂ ਨੂੰ ਇਹ ਜਿਹੜੇ ਜਾ ਰਹੇ ਨੇ ਟ੍ਰੇਨ ਤੇ, ਉਹਨਾਂ ਨੂੰ ਇਹ ਅਲਰਟ ਹੋ ਕੇ ਜਾਣ। ਜੇਕਰ ਕੋਈ ਸਮਾਨ ਵੀ ਉਹਨਾਂ ਕੋਲ ਹੈਗਾ ਤਾਂ ਆਪਣਾ ਨਿਗਾਹ ਰੱਖਣ। ਜੇਕਰ ਉਹਨਾਂ ਕੋਲ ਬੱਚੇ ਨੇ, ਬੱਚੇ ਦੇ ਵੀ ਨਿਗਾਹ ਰੱਖਣ, ਅਲਰਟ ਰਹਿਣ, ਕਿਉਂਕਿ ਸ਼ੱਕੀ ਵਿਅਕਤੀ ਪਿੱਛੇ ਇੱਕ ਬੱਚਾ ਅਗਵਾ ਕਰਕੇ ਲੈ ਗਿਆ ਸੀ ਲੁਧਿਆਣੇ ਤੋਂ, ਪਰ ਲੁਧਿਆਣੇ ਦੀ GRP ਪੁਲਿਸ ਨੇ 19 ਘੰਟਿਆਂ 'ਚ ਉਹਨੂੰ ਬਰਾਮਦ ਕਰਕੇ ਉਹਨਾਂ ਹਵਾਲੇ ਕਰਤਾ ਸੀ। ਇਸ ਕਰਕੇ ਕੈਮਰੇ ਲੱਗੇ ਨੇ ਸਟੇਸ਼ਨ ਤੇ, ਇਹਨਾਂ ਦਾ ਬਹੁਤ ਫਾਇਦਾ ਹੋ ਰਿਹਾ।